ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ ਦੇ ਵਿੱਚ। ਵੀ ਹੋਰ ਸਾਰੇ ਠੀਕ ਠਾਕ ਹੋ ਜੀ? ਵਧੀਆ, ਚਲੋ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਹਮੇਸ਼ਾ। ਤੇ ਵਲੌਗ ਦੇ ਨਾਲ ਤੁਸੀਂ ਪੂਰੇ ਬਣੇ ਰਹੋ ਜੀ। ਹਾਂ ਵੀ, ਕੀ ਹੋ ਰਿਹਾ? ਕਿਵੇਂ ਹੋ?
मुझे कूटते हैं ये लोग। कैसे कैसे लोग रहते हैं यार।
ਆਹ ਵੇਖ, ਆਹ ਗੁਆਂਢੀਆਂ ਦੀ ਕੁੜੀ ਆ। ਆਹ ਛੋਟੀ ਜਿਹੜੀ ਕੁੜੀ ਹੈ, ਗੁਆਂਢੀਆਂ ਦੀ ਆ ਇਹ। ਇਹ ਬਹੁਤ ਚੌੜ ਕਰਦੀ ਹੈ ਇੱਥੇ, ਸਾਰੀ ਦਿਹਾੜੀ ਖੇਡਦੀ ਰਹਿੰਦੀ ਹੈ ਇੱਥੇ, ਘਰੇ ਨਹੀਂ ਟਿਕਦੀ ਇਹ।
ਬਾਏ ਕਰ ਪਹਿਲਾਂ। ਬਾਏ।
Thank you.
ਫੇਰ ਫੋਨ ਹੁਣ ਫੇਰ ਗੁੱਡੀ ਲਾਉਂਗੀ ਇਹ ਤਾਂ।
ਨਹੀਂ ਨਹੀਂ, ਗੁੱਡੀ ਫੜਾ ਦੇ, ਚੱਲ ਕੋਈ ਨਹੀਂ।
ਨਹੀਂ ਖਾਤੇ, ਪਹਿਲਾਂ ਆਪਾਂ ਬਾਂਹ ਤਾਂ ਤੋੜ ਦਈਏ। ਆਪਰੇਸ਼ਨ ਕਰ ਦਿਆ ਇਸਕਾ। ਹੈਲੋ।
ਲਾ ਸਮਾ ਦੇ ਇਹਨੂੰ। ਹਾਂ।
ਉਹਨੂੰ ਹੈਲੋ ਕਰਦੀ ਹੈ।
ਨਹੀਂ ਨਹੀਂ, ਸਮਾ ਦੇ, ਸਮਾ ਦੇ ਇਹਨੂੰ ਗੁੱਡੀ ਨੂੰ। ਹਾਂਜੀ, ਤੇ ਅੱਜ ਆਪਾਂ ਚੱਲਾਂਗੇ, ਥੋੜ੍ਹੀ shopping ਕਰਕੇ ਲਿਆਵਾਂਗੇ ਬਾਜ਼ਾਰ ਦੇ ਵਿੱਚੋਂ। ਨਾਲੇ ਸਾਡੇ ਮੇਲਾ ਲੱਗਿਆ ਮਾਘੀ ਦਾ, ਤੇਰਾਂ ਤਰੀਕ ਨੂੰ ਹੈਗਾ, ਬਾਰਾਂ ਤੇਰਾਂ ਦਾ। ਅੱਜ ਚੱਲਾਂਗੇ, ਵੇਖਦੇ ਹਾਂ ਕੀ ਕੀ ਹੈ ਮੇਲੇ ਵਿੱਚ, ਤੁਹਾਨੂੰ ਵੀ ਦਿਖਾਵਾਂਗੇ। ਹਾਂਜੀ, ਚੱਲੀਏ, ਬਾਜ਼ਾਰ ਹੋ ਗਏ। ਤੇ
ਇੱਕ ਮਿੰਟ ਹੋ ਜਾ ਮਾੜਾ ਜਿਹਾ, ਕੁੜੀ ਦਾ ਸਿਰ ਲੇਟ ਦੇ।
ਇਹ ਤਾਂ ਵਾਲ ਜੇ ਛੋਟੇ ਕਰਨ ਵਾਲੇ ਆ ਨਾ, ਬਾਹਲੇ ਤਾਂ ਸੰਭਲਦੇ ਨਹੀਂ ਹੋਣੇ ਐਡੇ ਐਡੇ ਵਾਲ, ਹਨਾ?
ਨਹੀਂ, ਗਰਮੀ ਚ ਕੱਟਾਂਗੇ ਹਨਾ, ਸਿਰ ਨਵਾਇਆ ਨਾ, ਮੈਂ ਤੇਲ ਲਾਉਣਾ ਇੱਕ ਵੈਸੇ ਇਕੱਠੇ ਜੇ ਕਰਤੇ ਬਸ।
ਹੂੰ ਚਲੋ ਜੀ, ਪਹਿਲਾਂ ਨਾ ਇਹਨਾਂ ਨੂੰ ਚੱਲੀਏ ਫਿਰ, ਚਲੋ ਆ ਜਾਓ।
ਹਾਂਜੀ, ਫਿਰ ਚੱਲਦੇ ਹੁਣ ਆਪਾਂ ਬਾਜ਼ਾਰ ਤੇ।
ਮੈਂ ਕਲਿੱਪ ਲਾਣਾ।
ਚੱਲ ਆ ਜਾ ਫਿਰ।
ਹੁਣ ਕੀ ਕਰੀਏ ਨੇ, ਆਇਓ, ਲੇਟ ਹੋ ਜਾਂਗੇ ਯਾਰ, ਚਲੀਏ।
ਆ ਜਾ।
ਇੱਥੇ ਹੀ ਚਾਰ ਵਜੇ ਆ ਜਾਵਾਂਗੇ ਮੈਨੂੰ ਲੱਗਦਾ ਤੁਸੀਂ। ਚਲੋ ਯਾਰ ਆ ਜਾਓ, ਲੇਟ ਕੀ ਕੀ ਕਰਨਾ ਹੁਣ ਇਹਨੇ?
ਇੱਕ ਆ ਪਾ ਲਈਏ।
ਮੈਂ ਭੁੱਲ ਗਈ ਫਿਰ, ਕੱਲੀ ਤਾਂ ਟੀ-ਸ਼ਰਟ ਪਾਈ ਤਾਂ ਠੰਡ ਲੱਗੂਗੀ।
ਨਹੀਂ ਨਹੀਂ, ਆ ਪਾ ਦੇ ਇਹਨੂੰ, ਪਾ ਲਾ ਬਸ। ਆਹ ਠੀਕ ਆ ਕੰਮ। ਆਹ ਸਿੰਗਲ ਕੱਲੀ ਤਾਂ ਪਾਈ ਬੈਠੀ ਹੈ, ਠੰਡ ਹੀ ਲੱਗਣੀ ਆ।
ਹੋਰ ਫਿਰ ਹਨਾ, ਘਰੇ ਤਾਂ ਠੰਡ ਘੱਟ ਐ ਲੱਗਦੀ, ਫਿਰ ਬਾਹਰ ਹਵਾ ਚੱਲਦੀ ਹੈ।
ਹਾਂਜੀ, ਮੇਲੇ 'ਚ ਆਪਾਂ ਪਹੁੰਚਣ ਵਾਲੇ ਆ, ਬਸ ਥੋੜ੍ਹੀ ਵਾਰ ਹੀ ਰਹਿ ਗਿਆ। ਬਸ ਜੀ ਪਹੁੰਚਣ ਵਾਲੇ ਆ ਜੀ, ਪਹੁੰਚ ਗਏ, ਪਹੁੰਚ
ਹਾਂਜੀ, ਤੇ ਹੁਣ ਆਪਾਂ ਬਾਜ਼ਾਰ 'ਚ ਬਸ ਆ ਗਏ ਆ ਤੇ ਹੁਣ ਮੇਲੇ 'ਚ ਵੀ ਆਪਾਂ ਬਸ ਚੱਲਾਂਗੇ।
ਮਮਾ ਲੋਰਾ ਦੇਖ।
ਹਾਂਜੀ, ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਆ, ਇਹ ਮੇਲੇ ਦੇ ਵਿੱਚ ਜਿਹੜੀਆਂ ਸੇਲਾਂ ਆਉਂਦੀਆਂ ਹੁੰਦੀਆਂ ਤੇ ਉਹ ਸੇਲਾਂ ਆਈਆਂ ਕੱਪੜਿਆਂ ਦੀਆਂ।
ਚੱਲ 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 ਅੱਗੇ ਦੇ
ਤੇ ਇੱਧਰ ਹੈਗਾ ਮੇਲਾ। ਇੱਕ ਵਾਰੀ ਅਸੀਂ ਜਾ ਕੇ ਬੂਟ ਲਏ ਹੈਗੇ, ਬੂਟ ਲਿਆਉਣੇ ਹੈਗੇ ਆ, ਫਿਰ ਅਸੀਂ ਮੇਲਾ ਵੀ ਦਿਖਾਵਾਂਗੇ ਤੁਹਾਨੂੰ।
ਸ਼ੋਰੂਮ ਕੌਣੀ ਵਾਲਿਆਂ ਦਾ।
ਬਸ ਕਹਾਂ ਕੀ ਰਹਿ ਗਿਆ?
ਬਹੁਤ ਸੋਹਣੇ ਸੋਹਣੇ ਪੀਸ ਇਹਨਾਂ ਕੋਲੇ ਬੱਚਿਆਂ ਦੇ।
ਸਾਰੇ ਸਾਰੇ ਨਵੇਂ।
ਸ਼ੋਰੂਮ 'ਚ ਪਹੁੰਚ ਗਏ ਜੀ।
ਬਹੁਤ ਕੰਫਰਟੇਬਲ ਹੈ।
ਯਾਰ ਵੀ ਯਾਰ ਬਹੁਤ ਵਧੀਆ ਕੰਪਨੀ ਦਾ ਐ ਸਹੀ ਆਊ ਮੈਂ ਕਿਹਾ।
ਠੀਕ ਹੈ ਨਾ? ਹੈ
ਹਾਂਜੀ, ਚਾਚੀ ਦੇ ਸਕਦੇ ਹੋ।
ਤੁਸੀਂ ਵੀ ਕੰਫਰਟੇਬਲ ਚੀਜ਼ ਵੇਖੀ ਇਹਨੇ ਇੱਕ ਪਾਸੇ ਚੱਲਦੇ ਅੱਜ। ਇਹ ਵੇਖੋ, ਪੰਜ ਸੌ ਮੇਰੇ ਘਰ ਕੱਢਣਗੇ।
ਆਹ ਵਾਲੇ
ਹਾਂ, ਕੋਈ ਹਜ਼ਾਰ ਵਾਲਾ, ਕੋਈ ਬਾਰਾਂ ਸੌ ਵਾਲਾ।
ਅਸੀਂ ਪਲੇਟ ਵੇਨੇ ਆ।
ਵੀਰੇ, ਜਮਾ ਪਲੇਨ ਹੈ? ਨਹੀਂ
ਪਲੇ ਨਹੀਂ ਹੈਗੇ।
ਨਹੀਂ, ਥੋੜਾ ਸ਼ੇਡ ਜਿਹਾ ਹੈਗਾ।
फिर वो वाइट वो नहीं है।
ਨਹੀਂ, ਆਹ ਕੌਲੀ ਨਾ ਬਣੀ ਹੋਵੇ।
ਬਹੁਤ ਸਮਾਨ ਪਿਆ, ਚੀਨੀ ਚੂਨੀ ਆ, ਕੌਲੀਆਂ ਕੁਲੀਆਂ।
ਅਰੇ
ਹਾਂ, ਐ ਬਣਾ ਐ ਬਣੂਗਾ।
ਕਿਤਨੇ ਕੀ ਹੈ? एक सौ बीस दो।
ਪੂਰੀ ਬਣਾ।
एक भैया, एक।
ਹਾਂ, ਸੱਠ ਰੁਪਈਆ ਦੀ ਇੱਕ। ਐਡੀ ਮਹਿੰਗੇ ਨਾ, ਰੇਟ ਹੀ ਬੜਾ ਯਾਰ।
हाँ, आ जाओ।
ਕੁੜੀਆਂ ਨੇ ਖਾਣੀ ਹੈ ਵੇਲਪੂਰੀ। ਕਿੰਨੇ ਦੀ ਹੈ ਬਾਈ?
हैं,
बीस तीस चालीस पचास।
ਵੀਹਾਂ ਵਾਲੀ ਬਣਾ ਦੇ ਚਲ।
ਵੀਹ ਵਾਲੀ ਬਣਾ ਲੈ ਚੱਲ। ਠੀਕ ਆ, ਚੱਲੀਏ ਹੁਣ।
ਚਲੋ।
ਕੌਲੀ ਲੈਣੀ ਆ ਤੇ ਹੁਣ ਨਾ ਅਸੀਂ ਦੂਸਰੀ ਦੁਕਾਨ ਤੇ ਆਏ ਆ। ਪਹਿਲੇ ਆਂਦਾ ਬਾਹਲਾ ਰੇਟ ਹਾਈ ਸੀਗਾ।
ਤੀਸਰੀ ਤਾਂ ਹੈ।
ਤੀਸਰੀ ਦੁਕਾਨ ਤੇ ਆਏ ਆ ਨਾ, ਤੀਸਰੀ ਦੁਕਾਨ ਤੇ ਆਏ ਆ, ਹੁਣ ਇਹਨਾਂ ਨੂੰ ਪੁੱਛਦੇ ਆ ਕੀ ਰੇਟ ਦਿੰਦੇ ਆ ਇਹ।
ਹੂੰ।
भैया, सही रेट लगा ला।
ये पचास रुपये, गलत रेट नहीं होगा मेरी दुकान।
नहीं
ये साइज देखो, बड़ा चाहिए तो बड़ा देखो, लगा ना रेट बड़ा रखा है, बड़ा है, ये भी ले सकते हो।
नहीं नहीं, मुझे यही चाहिए।
ये पचास रुपये,
ਨਹੀਂ, ਘੱਟ ਕਰ ਲੈ ਯਾਰ,
ये रेट यही है।
ਤੇ ਆ ਆ ਕੀ ਚੀਜ਼ ਆ?
ये ट्रे है दो तीन कप रखने वास्ते जड़ी।
ਅੱਛਾ, ਛੋਟੀ ਆ।
हाँ,
ਛੋਟੀ ਹੈ ਕੋਈ। ਚੱਲ ਲੈ ਚੱਲ ਫਿਰ, ਕੋਈ ਨਹੀਂ, ਚਾਹੀਦੀ ਹੈ ਜਦੋਂ ਆ ਹੀ ਦੇ ਲਓ ਫਿਰ।
ਪ੍ਰਾਈਸ ਦੇ ਇਹਨੂੰ ਲਿਫਾਫੇ 'ਚ ਪੈਕ ਕਰ ਦੇ। ਲਈ ਇੱਕ,
ਤੇ ਹੁਣ ਆਪਾਂ ਚੱਲਦੇ ਆ ਜੀ, ਅੱਗੇ ਚੱਲਦੇ ਆ ਦੇਖਦੇ।
ਕਿਉਂਕਿ ਮੈਂ ਕੁਕਿੰਗ ਦਾ ਕੰਮ ਵੀ ਚੈਨਲ ਮੇਰਾ ਬਣਿਆ ਹੋਇਆ ਹੈਗਾ ਤੇ ਮੈਂ ਕੁਕਿੰਗ ਦੀਆਂ ਜਿਹੜੀਆਂ ਡਿਸ਼ਾਂ ਬਣਾਉਣੀ ਹੈਗੀਆਂ ਤੇ ਫਿਰ ਕਈ ਵਾਰ ਮੈਨੂੰ ਕੌਲੀ ਦੇ ਵਿੱਚ ਸਮਾਨ ਵਗੈਰਾ ਦਿਖਾਉਣਾ ਹੁੰਦਾ ਵੀ ਜਦੋਂ ਕੋਈ ਰੈਸਪੀ ਆਪਾਂ ਪਕਾਉਣੀ ਤੇ ਉਹਦੇ ਵਾਸਤੇ ਮੈਂ ਇਹ ਕੌਲੀ ਲਈ ਹੈਗੀ ਆ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਹੁਣ ਮੇਲੇ ਦੇ ਵਿੱਚ।
ਇਹ ਸ਼ਾਰਟ ਹੁੰਦੀ ਹੈ।
ਨਹੀਂ ਨਹੀਂ, ਇੰਨੇ ਵੀ ਨਹੀਂ ਸ਼ਾਰਟ ਹੁੰਦੇ, ਤਾਂ ਬਾਹਲੇ ਛੋਟੇ ਆ।
ਜਰਾਬਾਂ ਲੈਣੀਆਂ ਸੀਗੀਆਂ, ਖੜੇ ਆ ਜਰਾਬਾਂ ਵਾਲੇ ਕੋਲੇ।
ਇਹ ਜ਼ਿਆਦਾ ਨੀ ਮੋਟੀਆਂ ਆਈਆਂ।
ये जब खींचेंगे फिर पतली हो जाती है।
ਤੇ ਆਹ ਵਾਲੇ।
ਮੇਲਾ ਨਾ ਲੱਗਿਆ ਹੋਇਆ ਪਰ ਐਂਟਰੀ ਬੰਦ ਕੀਤੀ ਹੋਈ ਹੈ ਇਹਨਾਂ ਨੇ, ਅੰਦਰ ਨਹੀਂ ਜਾ ਸਕਦੇ। ਕੋਈ ਨਹੀਂ, ਤੁਹਾਨੂੰ ਅਗਲੇ ਵਲੌਗ ਦੇ ਵਿੱਚ ਜ਼ਰੂਰ ਦਿਖਾਵਾਂਗੇ। ਆਹ ਵੇਖ ਸਕਦੇ ਹੋ ਤੁਸੀਂ, ਦੁਕਾਨਾਂ ਲੱਗੀਆਂ ਪਈਆਂ, ਆਈ ਜਾਂਦੀਆਂ ਕੋਈ ਦੁਕਾਨਾਂ। ਆਹ ਇਹਦਾ ਮੇਨ ਗੇਟ ਆਈ। ਹਾਂਜੀ, ਬਾਜ਼ਾਰੋਂ ਅਸੀਂ ਆ ਗਏ ਹਾਂ ਜੀ ਤੇ ਤੁਹਾਨੂੰ ਸਮਾਨ ਦਿਖਾਉਣੇ ਆ ਅਸੀਂ ਕਿਹੜਾ ਕਿਹੜਾ ਲੈ ਕੇ ਆਏ ਹਾਂ।
ਹਾਂਜੀ, ਆਪਾਂ ਲਿਆਂਦੀ ਆ ਆਹ ਇੱਕ ਕੌਲੀ ਚਿੱਟੇ ਰੰਗ ਦੀ, ਜਿਹਦੇ ਵਿੱਚ ਆਪਾਂ ਸਬਜ਼ੀ ਵਗੈਰਾ ਕੱਢ ਸਕਦੇ ਹਾਂ ਜਾਂ ਕੋਈ ਖੀਰ ਕੱਢ ਸਕਦੇ, ਕੋਈ ਵੀ ਆਪਾਂ ਡਿਸ਼ ਬਣਾਉਂਦੇ ਹਾਂ ਤਾਂ ਆਪਾਂ ਇਹਦੇ ਵਿੱਚ ਕੱਢ ਕੇ ਰੱਖ ਸਕਦੇ ਹਾਂ। ਬਹੁਤ ਵਧੀਆ ਕੌਲੀ ਆ।
ਤੇ
ਤੇ ਆਹ ਤੁਹਾਨੂੰ ਪਤਾ ਹੀ ਹੈ ਵੀ ਮੇਰੇ ਬੂਟ ਹੈਗੇ ਆ।
ਤੇ ਆ ਅਸੀਂ ਸਮੋਸੇ
ਤੇ ਆਹ ਲਿਆਂਦੇ ਆਪਾਂ ਖਾਣ ਨੂੰ ਸਮੋਸੇ। ਮੁੰਡੇ ਨੇ ਆਖਿਆ ਸੀ ਸਮੋਸੇ ਲਈ ਆਇਓ ਮੰਮੀ, ਤੇ ਮੈਂ ਕਿਹਾ ਚੱਲ ਆਪਾਂ ਲੈ ਚੱਲਦੇ ਹਾਂ ਸਮੋਸੇ।
ਦੇ ਵਿੱਚ ਟੁੱਟਿਆ ਪਿਆ ਹੈਗਾ ਹਾਂ ਇੱਕ।
ਤੇ ਅਸੀਂ ਸੌਕਸ ਵੀ ਲੈ ਕੇ ਆਏ ਆ।
ਆਹ ਲਿਆਂਦੀਆਂ ਆਪਾਂ ਜਰਾਬਾਂ ਜੀ, ਆਹ ਲਿਆਂਦੀਆਂ ਆਪਾਂ, ਤਿੰਨ ਜੋੜੇ ਲਿਆਂਦੇ ਆ ਜਰਾਬਾਂ ਦੇ। ਤੇ ਆਹ ਆਪਾਂ shopping ਕਰਕੇ ਲੈ ਕੇ ਆਂਦੀ ਹੈਗੀ ਹੈ। ਤੇ ਜਿਹੜਾ ਤੁਹਾਨੂੰ ਕਿਹਾ ਸੀ ਅਸੀਂ ਮੇਲੇ ਦਾ, ਤੇ ਮੇਲਾ ਤੁਹਾਨੂੰ ਦੱਸਿਆ ਵੀ ਬਾਹਰੋਂ ਲਿਆ, ਹਜੇ ਤੱਕ ਵੀ ਉਹ ਐਂਟਰੀ ਬੰਦ ਕੀਤੀ ਹੋਈ ਆ ਉਹਨਾਂ ਨੇ। ਤੇ ਅਸੀਂ ਅਗਲੇ ਵਲੌਗ ਦੇ ਵਿੱਚ ਪੂਰਾ ਮੇਲਾ ਤੁਹਾਨੂੰ ਦਿਖਾਵਾਂਗੇ ਵੀ ਕਿਹੜੇ ਕਿਹੜੇ ਝੂਲੇ ਆਏ ਮੇਲੇ ਦੇ ਵਿੱਚ, ਉਹ ਤੁਹਾਨੂੰ ਅਸੀਂ ਵਲੌਗ ਦੇ ਵਿੱਚ ਜ਼ਰੂਰ ਵਿਖਾਵਾਂਗੇ।
ਹਾਂਜੀ, ਮੈਨੂੰ ਉਮੀਦ ਆ ਤੁਹਾਨੂੰ ਜਿਹੜਾ ਵਲੌਗ ਆ ਸਾਡਾ ਬਹੁਤ ਪਸੰਦ ਆਇਆ ਹੋਊਗਾ ਤੇ ਮਿਲਦੇ ਹਾਂ ਆਪਾਂ ਕੋਈ ਨੈਕਸਟ ਵਲੌਗ ਦੇ ਵਿੱਚ।